ਸਵਾਮੀ ਕੇਸ਼ਵਾਨੰਦ।
ਅੱਛਾ ਜੀ।
ਇਹ ਸਾਹਿਤ ਸਦਨ ਉਹਨਾਂ ਨੇ ਬਣਾਇਆ ਸੀ, ਜਿਹੜੇ ਆਪਣੇ ਰਾਜ ਸਭਾ ਮੈਂਬਰ ਸੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੇ ਉਹ ਸਫਾਈ ਮੌਕੇ, ਕੋਈ ਇੱਟ ਰੱਖਣ ਮੌਕੇ ਕੁਛ ਰੋਲ ਆ ਉਹਨਾਂ ਦਾ।
ਅੱਛਾ ਜੀ। ਹੂੰ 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 ਹੂੰ। ਅੱਛਾ ਜੀ। ਠੀਕ ਹੈ ਜੀ।
ਉਹ ਅਨਪੜ੍ਹ ਬੰਦਾ ਸੀ, ਰਾਜਸਥਾਨ ਦਾ ਬੰਦਾ ਸੀ
ਹੂੰ। ਅੱਛਾ ਜੀ।
ਅਤੇ ਉਹਨੂੰ ਐਡਾ ਸ਼ੌਂਕ ਹੈਗਾ ਸੀ ਕਿਤਾਬਾਂ ਰੱਖਣ ਦਾ। ਅਤੇ ਮਤਲਬ ਮੈਂ ਤੁਹਾਨੂੰ ਦੱਸਦਾ ਜਿਹੜੀ ਚੱਲਦੀ ਫਿਰਦੀ ਲਾਇਬ੍ਰੇਰੀ ਦਾ concept ਜਿਹੜਾ ਨਾ, ਉਸ ਬੰਦੇ ਨੇ ਦਿੱਤਾ ਸੀ।
ਹੂੰ ਹੂੰ।
ਉਹ ਗੱਡਾ ਲਿਆਉਂਦਾ ਸੀ ਬਲਦਾਂ ਦਾ, ਗੱਡੇ 'ਤੇ ਕਿਤਾਬਾਂ ਭਰਨੀਆਂ ਨੇ ਅਤੇ ਇੱਕ ਪਿੰਡ ਤੋਂ ਸਾਰੇ ਪਿੰਡ ਦਾ ਚੱਕਰ ਮਾਰਨਾ ਅਤੇ ਉਹ ਕਿਤਾਬਾਂ ਵੰਡਦੇ ਜਾਣੇ, ਵੰਡਦੇ ਜਾਣਾ।
ਅੱਛਾ ਜੀ। ਹੂੰ ਹੂੰ। ਵੰਡਦੇ ਜਾਣਾ। ਅੱਛਾ ਜੀ।
ਦੂਜੀ ਵਾਰੀ ਨਵੀਆਂ ਕਿਤਾਬਾਂ ਲੈ ਜਾਣੀਆਂ, ਉਹ ਵਾਪਸ ਲੈਣੀਆਂ ਆਉਣਾ।
ਹੂੰ।
ਮਤਲਬ ਇਹ concept ਜਿਹੜਾ ਹੈਗਾ ਸੀਗਾ ਉਸ ਬੰਦੇ ਦਾ ਤੋਰਿਆ ਸੀ।
ਜੀ।
ਪਹਿਲੀ ਪੰਜਾਬ ਦੀ ਜਿਹੜੀ ਮੂਵੇਬਲ, ਜਿਹੜੀ ਚੱਲਦੀ ਫਿਰਦੀ ਲਾਇਬ੍ਰੇਰੀ ਸੀ, ਸਵਾਮੀ ਕੇਸ਼ਵਾਨੰਦ ਨੇ ਚਲਾਈ ਸੀ।
ਹੂੰ ਹੂੰ
ਔਰ ਇਕੱਲੀ ਲਾਇਬ੍ਰੇਰੀ ਨਹੀਂ, ਉਹ ਕਿਉਂਕਿ ਰਾਜਸਥਾਨ ਤੋਂ ਆਇਆ ਸੀਗਾ ਅਤੇ ਉਹਨੂੰ ਰੁੱਖਾਂ ਦਾ ਵੀ ਬੜਾ ਸੀ।
ਹੂੰ। ਅੱਛਾ ਜੀ।
ਸਾਡੇ ਨਾਲ ਹੀ ਸੰਗਰੀਆ ਪੈਂਦਾ। ਸੰਗਰੀਆ ਉਸਨੇ ਕੁਛ ਏਰੀਏ ਦੇ ਵਿੱਚ ਦਰਖਤ ਲਾਉਣ ਮੌਕੇ ਦਰਖਤ ਲਾ ਕੇ ਅਤੇ ਗਰਮੀ ਤੋਂ ਦਰਖਤਾਂ ਨੂੰ ਬਚਾਉਣ ਦੀ ਖਾਤਰ ਕੋਰਿਆਂ ਤੌੜਿਆਂ 'ਚ ਪਾਣੀ ਪਾ ਕੇ, ਉਹ ਦਰਖਤਾਂ ਨੂੰ ਪਾਣੀ ਪਾਉਣਾ ਨਹੀਂ, ਉਹਨਾਂ ਦਰਖਤਾਂ ਦੇ ਨਾਲ ਉਹ ਤੌੜੇ ਰੱਖ ਦੇਣੇ, ਪਾਣੀ ਰਿਸਦਾ।
ਹਾਂਜੀ। ਅੱਛਾ ਜੀ। ਹੂੰ। ਰੱਖ ਤੇ ਪਾਣੀ ਰਿਸਦਾ ਰਵੇ। ਹਾਂ।
ਮਤਲਬ ਪਾਣੀ ਦੀ ਸੇਵਿੰਗ ਦਾ ਅਤੇ ਪਾਣੀ ਦਾ ਜਿਹੜਾ ਦੇਣ ਦਾ ਤਰੀਕਾ ਮਤਲਬ ਕਮਾਲ ਦਾ ਸੀ।
ਬਿਲਕੁਲ ਬਿਲਕੁਲ।
ਔਰ ਉੱਥੇ ਜਿਹੜੇ ਥਾਂ 'ਤੇ ਉਹਨੇ ਉਹ ਚੀਜ਼ਾਂ ਕੀਤੀਆਂ ਸੀ, ਉੱਥੇ ਐਗਰੀਕਲਚਰ ਯੂਨੀਵਰਸਿਟੀ ਟਾਈਪ ਕਾਲਜ,
ਅੱਛਾ ਜੀ।
ਔਰ ਉੱਥੋਂ ਉਸ ਏਰੀਏ ਦੇ, ਪੰਜਾਬ ਦੇ, ਹਰਿਆਣੇ ਦੇ ਅਤੇ ਰਾਜਸਥਾਨ ਦੇ ਇੰਨੇ ਕੁ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਟ ਬਣੇ ਆ ਬੱਚੇ, ਜਿਨ੍ਹਾਂ ਨੇ ਬਹੁਤ ਕੰਮ ਕੀਤਾ।
ਹੂੰ। ਹਾਂਜੀ। ਅੱਛਾ ਜੀ।
ਉਹ ਬਹੁਤ ਵੱਡੀ ਦੇਣ ਸੀ ਉਸ ਏਰੀਏ ਵਾਸਤੇ।
ਤੇ ਖੁਦ ਉਹ ਅਨਪੜ੍ਹ ਸੀਗੇ?
ਹੈਂ?
ਖੁਦ ਉਹ ਅਨਪੜ੍ਹ ਸੀਗੇ?
ਖੁਦ ਅਨਪੜ੍ਹ, ਖੁਦ ਅਨਪੜ੍ਹ।
ਹੂੰ।
ਭੇਡਾਂ ਚਾਰਦਾ ਸੀ, ਪਸ਼ੂ ਚਾਰਦਾ ਸੀ, ਪਸ਼ੂ ਚਾਰਦਾ ਚਾਰਦਾ ਇੱਧਰ ਆ ਗਿਆ।
ਅੱਛਾ ਜੀ। ਹੂੰ ਹੂੰ
ਇੱਧਰ ਆ ਕੇ ਉਹਨੂੰ ਕੀ ਲਗਨ ਲੱਗੀ, ਕਿਸ ਕਿਸਮ ਦੀ ਬਣੀ, ਉਹਨੇ ਕਿਤੇ ਦੀ ਕਿਤੇ ਫਿਰ ਮਤਲਬ ਮੈਂਬਰ ਰਾਜ ਸਭਾ ਤੱਕ ਗਿਆ ਬੰਦਾ।
ਹੂੰ।
ਔਰ ਉਹਦੀ ਡੈਥ ਵੀ ਦਿੱਲੀ ਦੇ ਵਿੱਚ ਚੱਲਦੀ ਫਿਰਦੀ ਸੜਕ 'ਤੇ ਹੋਈ।
ਅੱਛਾ ਜੀ। ਹੂੰ
ਔਰ ਉਸ ਬੰਦੇ ਨੇ ਨੈਸ਼ਨਲ ਲੈਵਲ ਦਾ ਇੱਕ ਜਿਹੜਾ ਕਵੀ ਦਰਬਾਰ ਹੈ, ਉਹ ਸਿਟੀਜ਼ਨ 'ਚ ਕਰਵਾਇਆ ਸੀ।
ਹੂੰ। ਅੱਛਾ ਜੀ।
ਮਤਲਬ ਇੰਨੀ ਕੁ ਸਮਝ, ਇੰਨੀ ਕੁ ਅਪਰੋਚ ਸੀ ਉਸ ਬੰਦੇ ਦੀ।
ਹੂੰ। ਬਿਲਕੁਲ।
ਹਾਂ।
ਸੋ ਤੁਹਾਡੇ ਤੇ ਵੀ ਉਹਨਾਂ ਦਾ ਪ੍ਰਭਾਵ ਯਕੀਨਨ ਫਿਰ ਰਿਹਾ ਹੋਣਾ।
ਉਹ ਇਸੇ ਕਰਕੇ, ਕਿਉਂਕਿ ਮੇਰੇ ਨਾਲ ਮੇਰਾ ਜਿਹੜੀ ਮੇਰੇ ਸਕੂਲ ਦੀ ਤੇ ਸਾਹਿਤਿਆ ਸਦਨ ਦੀ ਦੀਵਾਰ ਸੀ, ਉਹ ਸਾਂਝੀ ਸੀ।
ਹਾਂ। ਹਾਂਜੀ, ਸਾਂਝੀ ਸੀ।
ਮੈਂ ਦੀਵਾਰ ਟੱਪਦਾ ਸੀ।
ਅੱਛਾ ਜੀ। <laughs> ਠੀਕ ਹੈ।
ਉੱਥੇ ਦੀਵਾਰ ਟੱਪਦਿਆਂ ਉੱਥੇ ਫਿਰ ਸਾਰਾ ਦਿਨ ਪੜ੍ਹੀ ਜਾਣਾ।
ਹਾਂ।
ਫਿਰ ਉਹ ਲਾਇਬ੍ਰੇਰੀ ਦੇ ਵਿੱਚ ਜਿਹੜੀਆਂ ਕਿਤਾਬਾਂ, ਜਿਹੜੀਆਂ ਮੈਗਜ਼ੀਨ ਸੀਗੀਆਂ, ਉਹ ਮਤਲਬ ਬਹੁਤ ਵੱਡੀ ਗੱਲ ਸੀ ਉਹਨਾਂ ਦਿਨਾਂ ਦੇ ਵਿੱਚ ਲਾਇਬ੍ਰੇਰੀ, ਇਸ ਕਿਸਮ ਦੀ ਲਾਇਬ੍ਰੇਰੀ ਬਣਾਉਣੀ।
ਹੂੰ। ਹੂੰ, ਬਿਲਕੁਲ, ਬਿਲਕੁਲ।
ਤੇ ਮਤਲਬ ਰਿਸਰਚ ਵਾਲੀਆਂ ਕਿਤਾਬਾਂ ਜਿਹੜੀਆਂ ਮਤਲਬ ਨਹੀਂ ਮਿਲਦੀ, ਉੱਥੋਂ ਚੋਰੀ ਹੋਈਆਂ ਨੇ, ਗ੍ਰੰਥ ਚੋਰੀ ਹੋਏ ਨੇ ਜਿਹੜੇ ਜਿਹੜੇ ਮਿਲਦੇ ਨਹੀਂ ਸੀ, ਇਸ ਕਿਸਮ ਦੀ ਉਸਨੇ ਕਲੈਕਸ਼ਨ ਕੀਤੀ ਸੀ।
ਹੂੰ। ਅੱਛਾ ਜੀ।